ਆਹ ਵੀਡੀਓ ਵੇਖੋ ਮਿੱਤਰੋ, ਇਹ ਕੱਚ ਦੀ ਬੋਤਲ ਲੈ ਆਇਆ, ਜਿਹੜੀ ਦਾਰੂ ਵਾਲੀ ਹੁੰਦੀ ਹੈ, ਸ਼ਰਾਬ ਵਾਲੀ ਕੱਚ ਦੀ ਬੋਤਲ ਧੋ ਕੇ ਹੁਣ ਲੈ ਆਇਆ। ਵੇਖਦੇ ਹਾਂ ਆਪਾਂ ਇਹ ਵੀਡੀਓ 'ਚ ਇਹ ਕੀ ਬਣਾਉਂਦਾ ਗਾ। ਤਾਂ ਉਹ ਗੱਤੇ ਦੇ ਟੋਟੇ ਲੈ ਆਇਆ, ਵੇਖੋ ਚੌਰਸ ਕੱਟੇ ਵੇ। ਹੁਣ ਉਹ 'ਤੇ ਗਲੂ ਲਾਤੀ ਇਹਨੇ, ਗੂੰਦ, ਉੱਤੇ ਇੱਕ ਹੋਰ ਟੋਟਾ ਚਿਪਕਾ ਤਾ ਉਹਦੇ। ਤਿੰਨ ਟੋਟੇ ਚਿਪਕਾ ਤੇ ਇਹਨੂੰ ਪੌੜੀ ਨੁਮਾ ਸਾਈਜ਼ 'ਚ ਰੱਖ ਕੇ ਤੇ ਉੱਤੇ ਇਹਦੇ ਬੋਤਲ ਚਮਕਾ ਤੀ। ਵੇਖੋ, ਗਲੂ ਨਾਲ ਉੱਤੇ ਬੋਤਲ ਲਾਤੀ ਇਹਨੇ, ਦੇਖੋ। ਤੇ ਤੋਂ ਬਾਅਦ ਇੱਕ ਹੋਰ ਟੁਕੜਾ ਲਿਆ ਕੇ ਉਹ 'ਤੇ ਦਰਵਾਜ਼ਾ ਤੇ ਬਾਰੀ ਬਣਾ ਕੇ ਉਹਨੂੰ ਸਕੈਚ ਨਾਲ ਕਲਰ ਭਰਤੇ ਤੇ ਉਹਨਾਂ ਨੂੰ ਕਟਿੰਗ ਕਰਤੀ ਵੇਖੋ। ਤੇ ਹੁਣ ਇਹ ਕਟਿੰਗ ਕਰੇ ਵੇ ਜਿਹੜੇ ਬੋਤਲ ਦੇ ਆਸੇ-ਪਾਸੇ ਚਿਪਕਾ ਤੇ, ਤੇ ਇੱਕ ਹੋਰ ਟੁਕੜਾ ਕੱਟ ਕੇ ਇਸ ਤਰ੍ਹਾਂ ਨਾਲ ਵੇਖੋ ਇਹਨੇ ਟੁਕੜੇ ਕਰੇ ਆ। ਇਸ ਨੂੰ ਫੈਵੀਕਵਿਕ ਦੀ ਮਦਦ ਨਾਲ ਜੋੜੀ ਜਾਂਦਾ ਵੇਖੋ। ਇੱਦਾਂ ਇਹਦੀ ਛੱਤ ਤਿਆਰ ਕਰ ਰਿਹਾ ਇੱਕ ਹਿਸਾਬ ਦੀ ਬੋਤਲ ਦੇ ਉੱਤੇ ਲਾਉਣ ਨੂੰ। ਵੇਖੋ ਉਹ ਲਗਾਤੀ ਤੇ ਉੱਧਰ ਵੇਖੋ ਗੋਲ ਗੋਲ ਮੋਹਰੀਆਂ ਕੱਢ ਕੇ ਚਾਰ ਟੁਕੜੇ ਉੱਧਰ ਲਗਾਤੇ, ਉੱਪਰ ਫਿਰ ਛੱਤ ਬਣਾਤੀ। ਤਾਂ ਵੇਖੋ ਮਿੱਤਰੋ, ਕਿੰਨੀ ਸੋਹਣੀ ਕਲਾਕਾਰੀ ਕੀਤੀ ਇਹਨੇ, ਵੇਖੋ। ਵੇਖੋ ਤੁਸੀਂ, ਕਿਆ ਬਾਤਾਂ ਮਿੱਤਰੋ। ਹੁਣ ਇਹਦੇ ਟੇਪ ਲਾਉਣ ਲੱਗ ਗਿਆ ਚਿੱਟੀ, ਵੇਖੋ ਪੌੜੀਆਂ ਤੇ ਜਿਹੜੀ ਮੂਹਰੇ ਬਣਾਈ ਸੀ। ਵੇਖੋ ਮਿੱਤਰੋ, ਚਰਚ ਟਾਈਪ ਜਿਹੀ ਬਣਾਤੀ, ਜਿਵੇਂ ਚਰਚ ਨਹੀਂ ਹੁੰਦੀਆਂ ਬਾਹਰ ਬਣਿਆ ਬਾਹਰ, ਉਵੇਂ ਜੇ ਬਣਾਤਾ ਵੇਖੋ ਮਿੱਤਰੋ ਨੇ। ਉਹ ਵੇਖੋ ਹੁਣ ਇਹ ਸਟਿੱਕਾਂ ਜਿਹੀਆਂ ਕੱਟ ਰਿਹਾ, ਵੇਖੋ ਜਿਹੜੀ ਕੁਲਫੀ ਦੀ ਸਟਿੱਕ ਹੁੰਦੀ ਆ, ਉਹਨਾਂ ਨੂੰ ਕੱਟ ਰਿਹਾ ਕਟਰ ਨਾਲ। ਵੇਖੋ ਇਸ ਤਰ੍ਹਾਂ ਕੱਟਣਾ ਤੁਸੀਂ। ਵੇਖੋ ਇਹ ਹੁਣ ਇਸ ਨੂੰ ਪਲਾਸ ਨਾਲ ਕੱਟ ਤੇ ਛੋਟੇ ਛੋਟੇ ਟੁਕੜੇ ਨੇ। ਵੇਖੋ, ਵੇਖੋ ਵਾਹਵਾ ਟੁਕੜੇ ਇਹਨੇ ਕਰ ਲਏ। ਉਹ ਦੋ ਪੀਸ ਲੈ ਆਇਆ। ਹੁਣ ਵੇਖੋ ਲੰਮੇ ਤੇ ਉੱਤੇ ਇਹਦੇ ਪੌੜੀ ਬਣਾਤੀ, ਜਿਵੇਂ ਆਪਾਂ ਪੌੜੀ ਹੁੰਦੀ ਹੈਗੀ ਉੱਦਾਂ ਇਹਨੇ ਬਣਾਤੀ ਆ। ਹੁਣ ਫੈਵੀਕਵਿਕ ਲਾਤਾ ਉੱਤੇ, ਵੇਖੋ ਇਹਦੇ ਨਾਲ ਚਿਪਕਾ ਤੇ ਇਹਨੇ ਪੌੜੀ ਵਾਂਗੂ ਬਣਾ ਕੇ। ਵੇਖੋ ਤਿੰਨ ਤਰ੍ਹਾਂ ਤਿੰਨ ਬਣਾ ਦਿੱਤੀਆਂ ਮਿੱਤਰੋ ਇਸਨੇ ਉਸੇ ਤਰ੍ਹਾਂ ਦੀਆਂ। ਤਾਂ ਚਾਰ ਦੀਵਾਰੀ ਕਰੂਗਾ ਆਸੇ ਪਾਸੇ ਇਹਦੇ। ਦੇਖੋ ਇਸ ਤਰ੍ਹਾਂ ਨੇ ਚਾਰ ਦੀਵਾਰੀ ਕਰਤੀ, ਦਰਵਾਜ਼ਿਆਂ ਦੇ ਉੱਤੇ ਮੂਹਰੇ ਵਧਾਰੇ ਟਾਈਪ ਉਹ ਲਾਤਾ ਤੇ ਹੁਣ ਇਹ ਬਲੈਕ ਕਲਰ ਕਰ ਰਿਹਾ ਬਰੱਸ਼ ਦੀ ਮਦਦ ਨਾਲ। ਵੇਖੋ ਮਿੱਤਰੋ, ਕਿੰਨਾ ਸੋਹਣਾ ਬਣਾਊਗਾ ਇਹ। ਵੇਖੋ ਉਹਨੂੰ ਖੱਟਾ ਪੇਂਟ ਕਰ ਦਿੱਤਾ ਨੇ। ਉਸ ਤੋਂ ਬਾਅਦ ਇਹਨੇ ਛੱਤ ਉੱਤੇ ਰੈੱਡ ਕਲਰ ਕਰਤਾ, ਤਾਂ ਵਾਲੀ ਮੰਜ਼ਿਲ ਉੱਤੇ ਇਹਨੇ ਹਰਾ ਰੰਗ ਕਰਤਾ। ਵੇਖੋ ਦਰਵਾਜ਼ਿਆਂ 'ਤੇ ਇਸਨੇ ਕਾਲਾ ਰੰਗ ਕਰਤਾ। ਵੇਖੋ ਮਿੱਤਰੋ, ਉੱਥੇ ਵੀ ਪੌੜੀਆਂ 'ਤੇ ਇਹਨੇ ਚਿੱਟਾ ਰੰਗ ਕਰਤਾ। ਵੇਖੋ ਹੁਣ ਇਹਨੇ ਲੈ ਆਇਆ ਚੱਕ ਕੇ, ਵੇਖੋ ਕਿੰਨਾ ਸੋਹਣਾ ਲੈ ਆਇਆ, ਦੇਖੋ ਕਿੰਨਾ ਸੋਹਣਾ ਬਣਿਆ। ਇੱਦਾਂ ਤੁਸੀਂ ਘਰ ਵਿੱਚ ਤਿਆਰ ਕਰ ਸਕਦੇ ਹੋ। ਵੇਖੋ ਤੁਹਾਡੇ ਕਮਰੇ 'ਚ ਬਹੁਤ ਸੋਹਣਾ ਲੱਗੇਗਾ ਇਹ ਰੱਖਿਆ ਵਾ। ਵੇਖੋ ਮਿੱਤਰੋ, ਕਮਾਲ ਦੀ ਚੀਜ਼ ਤਿਆਰ ਕੀਤੀ ਹੈ।